ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਮੂਹ ਸੰਗਤਾਂ ਦਾ ਐਸਕੇਮ ਨਾਨ ਪੋਲਿਟਿਕਲ ਦੀਆਂ ਸਮੂਚੀਆਂ ਜੱਥੇਬੰਦੀਆਂ ਵੱਲੋਂ ਤੇ ਕੇਐਮਐਮ ਦੀਆਂ ਜੱਥੇਬੰਦੀਆਂ ਵੱਲੋਂ ਆਪ ਸਭ ਕਿਸਾਨ ਵੀਰਾਂ ਦਾ ਇਸ ਲਈ ਧੰਨਵਾਦ ਕਰਦੇ ਹਾਂ ਕਿ ਆਪ ਨੇ ਝੋਨੇ ਦੀ ਖੇਤੀ ਦਾ ਕੰਮ ਲਵਾਈ ਦਾ ਤੇ ਸਾਮ ਸਮਝ ਦਾ ਨਿਪਟਾਰਾ ਕੀ ਜਿਸ ਤਰੀਕੇ ਦੇ ਨਾਲ ਮੋਰਚੇ ਨੂੰ ਮੁੜ ਦੁਬਾਰਾ ਸਟਰੋਂਗ ਕਰਨ ਦਾ ਕੰਮ ਕੀਤਾ ਹੈ ਇਸ ਲਈ ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਹੈ ਤੇ ਦੂਸਰੀ ਗੱਲ ਦੋਸਤੋ ਕਿ ਇਸ ਤਾਕਤ ਨੂੰ ਲਗਾਤਾਰ ਬਣਾ ਕੇ ਰੱਖਣਾ ਹੈ ਕਿਉਂਕਿ ਤੁਹਾਡੀ ਇਸ ਤਾਕਤ ਨੇ ਹੀ ਤੁਹਾਡੇ ਮਸਲੇ ਦਾ ਹੱਲ ਕਰਨਾ ਹੈ ਇਹ ਨਾ ਸੋਚਿਓ ਕਿ ਆਪੋਜੀਸ਼ਨ ਦੀ ਕੋਈ ਤੁਹਾਡੇ ਨਾਲ ਮਿੱਤਰਤਾ ਹੈ ਆਪੋਜੀਸ਼ਨ ਵੀ ਤੁਹਾਡੀ ਤਾਕਤ ਨੂੰ ਤੋਲਦੀ ਹੈ ਆਪੋਜੀਸ਼ਨ ਵੀ ਦੇਖਦੀ ਹੈ ਕਿ ਕਿਸਾਨਾਂ ਦੀ ਕਿੰਨੀਕ ਤਾਕਤ ਹੈ ਔਰ ਤੁਸੀਂ ਅਹਿਸਾਸ ਕਰਵਾਇਆ ਹੈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਤੁਸੀਂ ਜਿਹੜੀ ਲੜਾਈ ਲੜ ਰਹੇ ਹੋ ਇਹ ਸਾਡੀ ਲਾਈਫ ਲਾਈਨ ਦੀ ਲੜਾਈ ਹੈ ਔਰ ਉਹਨੇ ਦੇ ਤੱਕ ਇਹ ਜਾਰੀ ਰਹੇਗੀ ਜਿੰਨੀ ਦੇਰ ਤੱਕ ਸਾਡੇ ਮੁੱਦੇ ਮਸਲੇ ਹੱਲ ਨਹੀਂ ਹੋ ਜਾਂਦੇ ਕਿਉਂਕਿ ਤੁਸੀਂ ਸੱਚ ਕੀਤਾ ਉਦੋਂ ਜਦੋਂ ਤੁਸੀਂ ਚੋਣਾਂ ਦੇ ਦੌਰ ਚ ਵੀ ਲਗਾਤਾਰ ਆਪਦੇ ਮੋਰਚੇ ਨੂੰ ਸਟੇਬਲ ਰੱਖਿਆ ਬਣਾ ਕੇ ਰੱਖਿਆ ਚੱਲ ਰੱਖਿਆ ਸੋ ਅੱਜ ਪਿਛਲੇ ਸਮੇਂ ਦੇ ਵਿੱਚ ਜੋ ਐਸਕੇਐਮ ਨਾਨ ਪੋਲਿਟਿਕਲ ਤੇ ਕੇਐਮਐਮ ਨੇ ਸਦੇ ਸਾਂਝੇ ਤੌਰ ਤੇ ਪ੍ਰੋਗਰਾਮ ਦਿੱਤੇ ਸੀ ਆਪਣਾ ਪ੍ਰੋਗਰਾਮ ਦਿੱਤਾ ਸੀਗਾ ਕਿ ਅਸੀਂ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਨਾ ਹੈ ਔਰ ਉਹ ਤਿੰਨ ਕਾਨੂੰਨ ਲਾਉਂਦੀਆਂ ਕਾਪੀਆਂ ਸਾਰਨੀਆਂ ਨੇ ਜਿਨ੍ਹਾਂ ਦੇ ਰਾਹੀਂ ਪੁਲਿਸ ਨੂੰ ਨਹੀਂ ਤਾਕਤ ਦਿੱਤੀ ਜਾ ਰਹੀ ਹੈ ਔਰ ਉਹ ਤੁਹਾਡਾ ਬਾਖ ਖੋਬੀ ਬੜਾ ਕਮਾਲ ਦਾ ਬਹੁਤ ਵਧੀਆ ਪ੍ਰੋਗਰਾਮ ਹੈ ਕੈ ਸਫਲ ਰਿਹਾ ਹੈ ਕਿਸੇ ਵੀ ਜਗ੍ਹਾ ਦੇ ਉੱਤੇ ਕਈਆਂ ਥਾਵਾਂ ਤੇ ਤਾਂ ਹਜ਼ਾਰਾਂ ਦੀ ਗਿਣਤੀ ਟਰੈਕਟਰ ਇਕੱਠੇ ਹੋਏ ਔਰ 500 400 600 700 ਤੱਕ ਬਹੁਤ ਸਾਰੇ ਜ਼ਿਲ੍ਹੇ ਜਿਲ੍ਹਾ ਬਲੋਕਾਂ ਤੱਕ ਟਰੈਕਟਰਾਂ ਦਾ ਵੱਡਾ ਹਜੂਮ ਨਜ਼ਰ ਆਇਆ ਹੈ ਔਰ ਪੂਰੇ ਭਾਰਤ ਦੇ ਵਿੱਚ ਹੁੰਦਾ ਨਜ਼ਰ ਆਇਆ ਹੈ ਸਾਊਥ ਦੇ ਵਿੱਚ ਵੀ ਇਹਦਾ ਅਸਰ ਨਜ਼ਰ ਆਇਆ ਹੈ ਔਰ ਹੁਣ ਆਪਾਂ ਜਿਹੜਾ ਉਸ ਤੋੜਲਾ ਪ੍ਰੋਗਰਾਮ ਦਿੱਤਾ ਸੀ ਦੋਸਤੋ ਉਹ ਆ 31 ਅਗਸਤ ਨੂੰ ਐਸ ਕੇਐਮ ਨਾਨ ਪੋਲਿਟਿਕਲ ਵੱਲੋਂ ਕੇਐਮਐਮ ਵੱਲੋਂ ਸਮਝੇ ਤੌਰ ਤੇ ਪੂਰੇ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਤਿੰਨੇ ਹੀ ਮੋਰਚਾ ਦਿੱਤੇ ਖਾਣਾ ਸ਼ੰਭੂ ਤੇ ਤਰਤਪੁਰਾ ਇੱਥੇ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਜਿੱਥੋਂ ਤੱਕ ਵੀ ਸਾਡੀ ਆਵਾਜ਼ ਸਾਡੀ ਵੀਡੀਓ ਜਾਂਦੀ ਹੈ ਮੇਰੇ ਵੀਰ ਮੇਰੀ ਗੱਲ ਸੁਣਦੇ ਨੇ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਟਾਰਗੇਟ ਆ ਦੋਸਤੋ ਕਿ ਲੱਖਾਂ ਦੀ ਗਿਣਤੀ ਚ ਕਿਸਾਨ 31 ਨੂੰ 31 ਰਸਤ ਨੂੰ ਖਲੋਰੀ ਸ਼ੰਭੂ ਤੇ ਰਤਨਪੁਰਾ ਬਾਰਡਰਾਂ ਤੇ ਹਾਜ਼ਰੀ ਲਵਾਉਣੀ ਜ਼ਰੂਰੀ ਆ ਲੋ ਉਸਤੇ ਕਿਉਂਕਿ ਆਪਾਂ ਜਿਸ ਤਰ੍ਹਾਂ ਦਾ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਪ੍ਰਚਾਰ ਕਰ ਰਹੀ ਆ ਹਰਿਆਣਾ ਗਵਰਨਮੈਂਟ ਪ੍ਰਚਾਰ ਕਰ ਰਹੀ ਆ ਦੇਖੋ ਜੀ ਮੋਰਚੇ ਤੇ ਤਾਂ 400 ਬੰਦੇ ਹੀ ਆ ਮੋਰਚੇ ਤੇ 500 ਬੰਦੇ ਹੀ ਆ ਉਹਨਾਂ ਦੀ ਇਸ ਪ੍ਰਚਾਰ ਨੂੰ ਤੁਸੀਂ ਤੋੜਤਾ ਮੋਰਚੇ ਸਾਹਮਣੇ ਮੋਰਚਾ ਜਿਹੜੀ ਗਿਣਤੀ ਆ ਇਸ ਵੇਲੇ ਉਹਨੂੰ ਤੁਸੀਂ ਤੋੜਤਾ ਔਰ ਆਪਾਂ ਸਾਬਤ ਕਰਨਾ ਹੈ ਕਿ ਅਸੀਂ ਪੂਰਾ ਪੰਜਾਬ ਪੂਰਾ ਹਰਿਆਣਾ ਪੂਰੀ ਯੂਪੀ ਰਾਜਸਥਾਨ ਸਾਰੇ ਲੋਕ ਇਸ ਮੋਰਚੇ ਦੇ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ ਜਿਸ ਤਰ੍ਹਾਂ ਅਸੀਂ 13 ਫਰਵਰੀ ਨੂੰ ਜੁੜੇ ਸੀ ਸੋ ਇਸ ਲਈ 31 ਅਗਸਤ ਦਾ ਪ੍ਰੋਗਰਾਮ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਪੂਰੀ ਤਾਕਤ ਦੇ ਨਾਲ ਪੂਰੀ ਮਜ਼ਬੂਤੀ ਦੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨਾ ਹੈ ਔਰ ਇਸੇ ਤਰ੍ਹਾਂ ਦੋਸਤੋ ਇਸ ਤੋਂ ਪਹਿਲਾਂ 27 ਤੇ 28 ਨੂੰ 27 ਤੇ 28 ਅਗਸਤ ਨੂੰ ਕਰਨਾਟਕਾ ਦੇ ਅੰਦਰ ਇਹ ਪ੍ਰੋਗਰਾਮ ਦੋ ਕਾਨਫਰੰਸਾਂ ਉੱਥੇ ਕੀਤੀਆਂ ਜਾ ਰਹੀਆਂ ਨੇ ਸਟਰਾਓ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ ਔਰ ਨਾਲ ਹੀ 1 ਸਤੰਬਰ ਨੂੰ ਯੂਪੀ ਦੇ ਸੰਬੰਧ ਦੇ ਅੰਦਰ ਇੱਕ ਵੱਡੀ ਕਾਨਫਰੰਸ ਉੱਥੇ ਕੀਤੀ ਜਾ ਰਹੀ ਹੈ ਉਤੋਂ ਦੀ ਲੀਡਰਸ਼ਿਪ ਦਾ ਸਾਨੂੰ ਮੈਸੇਜ ਆਇਆ ਕੱਲ ਲੀਡਰਸ਼ਿਪ ਇਕੱਠੀ ਹੋਈ ਉਹ ਬਾਕਾਇਦਾ ਇਸ ਗੱਲ ਦੇ ਉੱਤੇ ਸਾਨੂੰ ਸਨੇਹਾ ਦੇ ਕੇ ਗਏ ਨੇ ਕਿ ਅਸੀਂ ਪੂਰੀ ਤਾਕਤ ਦੇ ਨਾਲ ਲੱਗੇ ਹੋਏ ਹਾਂ ਵੱਡੀ ਗਿਣਤੀ ਉੱਥੇ ਕਿਸਾਨ ਇਕੱਤਰ ਹੋਣਗੇ ਔਰ ਅਸੀਂ ਰਿਕਾਰਡ ਤੋੜਾਂਗੇ ਉੱਥੇ ਵੀ ਯੂਪੀ ਦੇ ਵਿੱਚ ਇੱਕ ਕਾਨਫਰੰਸ ਹੋਈ। ਉਸ ਤੋਂ ਬਾਅਦ ਮੇਰੇ ਦੋਸਤੋ ਇਕੱਤਰ ਦਾ ਜਰੂਰ ਚਾਹ ਰਕੋ ਮੈਂ ਖਾਸ ਕਰਕੇ ਪੰਜਾਬ ਵਾਲਿਆਂ ਨੂੰ ਬੇਨਤੀ ਕਰਾਂ ਕਿ ਆਪਾਂ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਦੌਰਾਨ ਮੁਜ਼ਫਰਨਗਰ ਦੇ ਅੰਦਰ ਇੱਕ ਵੱਡਾ ਕਟ ਕੀਤਾ ਸੀ। ਬਹੁਤ ਵੱਡਾ ਕਟ ਕੀਤਾ ਸੀ ਐਸਕੇਮ ਵੱਲੋਂ। ਔਰ ਇਸ ਵੇਲੇ ਐਸਕੇਮ ਨਾਨ ਪੋਲਿਟিক্যাল ਵੱਲੋਂ ਪੂਰਾ ਸਟਰੌਂਗ ਇਕੱਠ ਹਰਿਆਣੇ ਦੇ ਅੰਦਰ ਜੀਨ ਦੇ ਨੇੜੇ ਇਹ ਕੀਤਾ ਜਾ ਰਿਹਾ ਹੈ ਆਪ ਸਭ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜਿਹੜਾ ਆਪਾਂ 15 ਦਸੰਬਰ ਆਪਾਂ 15 ਸਤੰਬਰ ਨੂੰ ਸੌਰੀ ਦਸੰਬਰ ਨਹੀਂ 15 ਸਤੰਬਰ ਨੂੰ ਜਿਹੜਾ ਜੀਂਦ ਦੇ ਨੇੜੇ ਇਹ ਆਪਣਾ ਇਕੱਠ ਹੋ ਰਿਹਾ ਖਨੋਰੀ ਬਾੜੂ ਤੋਂ ਲਗਭਗ 20-25 ਕਿਲੋਮੀਟਰ ਅੱਗੇ ਜਾ ਕੇ ਇਹ ਆਪਣਾ ਉਹ ਪੁਆਇੰਟ ਹੈ ਜਿੱਥੇ ਆਪਾਂ ਇੱਕ ਵੱਡਾ ਇਕੱਠ ਕਰਨਾ ਹੈ ਔਰ ਪੂਰੀ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੀ ਸੋਰੀ ਨੈਸ਼ਨਲ ਲੈਵਲ ਦੀ ਇੱਕ ਕਾਨਫਰੰਸ ਜਿਹਦੇ ਵਿੱਚ ਕਰਨਾਟਕਾ ਕੇਰਲਾ ਤਾਮਿਲਨਾਡੂ ਮਧ ਪ੍ਰਦੇਸ਼ ਵਿਹਾਰ ਰਾਜਸਥਾਨ ਪੰਜਾਬ ਤੇ ਹਰਿਆਣਾ ਸਾਰੀਆਂ ਸਟੇਟਾਂ ਨੇ ਇਸਾਰ ਭਾਗ ਲੈਣਗੇ ਔਰ ਆਪ ਸਭ ਨੇ ਮੈਂ ਫਿਰ ਦੁਬਾਰਾ ਬੇਨਤੀ ਕਰਾਂ ਇੱਕ ਤਾਂ ਯਾਦ ਕਰ ਲਿਓ ਡੇਟਾ ਨੋਟ ਕਰ ਲਿਓ ਕਿ 31 ਅਕਤੂਬਰ ਨੂੰ ਖਲੌੜੀ ਸ਼ੰਭੂ ਤੇ ਰਤਨਪੁਰਾ ਬਾਰਡਰਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਕਰਨਾ ਕੋਈ ਪਿੰਡ ਇਹ ਜਿਹਾਲਾ ਹੋਵੇ ਜਿੱਥੋਂ ਘੱਟੋ ਘੱਟ ਇੱਕ ਇੱਕ ਬੱਸ ਭੱਜ ਕੇ ਨਾ ਆਵੇ ਔਰ ਨਾਲ ਹੀ ਯਤਨ ਕਰਨਾ ਕਿ ਜਿਹੜੀ ਹਰਿਆਣੇ ਦੇ ਅੰਦਰ 15 ਸਤੰਬਰ ਨੂੰ ਦੇਸ਼ ਲੈਵਲ ਦੀ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ ਉਸ ਕਾਨਫਰੰਸ ਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ ਔਰ ਉਸ ਤੋਂ ਬਾਅਦ ਫਿਰ ਅਗਲੀ ਕਾਨਫਰੰਸ ਹੈ ਜਿਹੜੀ ਉਹ ਦੂਸਰੇ ਪਾਸੇ ਹੋਣ ਜਾ ਰਹੀ ਹੈ ਪਿਪਲੀ ਦੇ ਵਿੱਚ ਉਭੀ ਇਸੇ ਤਰੀਕੇ ਦੇ ਨਾਲ 22 ਤਰੀਕ ਨੂੰ ਹੋਏਗੀ ਉਹਨੂੰ ਵੀ ਅਸੀਂ ਪੂਰੀ ਤਾਕਤ ਦੇ ਨਾਲ ਪੂਰਾ ਸਟਰੋਂਗਲੀ ਉਹਨੂੰ ਸਫਲ ਬਣਾਉਣਾ ਸੋ ਇਹ ਪ੍ਰੋਗਰਾਮਾਂ ਦੇ ਉੱਤੇ ਜਰੂਰ ਸਾਡੇ ਸਾਰੇ ਕਿਸਾਨ ਵੀ ਧਿਆਨ ਕੇਂਦਰਿਤ ਕਰਨ ਬਹੁਤ-ਬਹੁਤ ਧੰਨਵਾਦ ਮੈਂ ਲਾਸਟ ਤੇ ਫਿਰ ਬੇਨਤੀ ਕਰਾਂ ਕਿ ਪਿਛਲੇ ਜਿਹੜੇ ਪ੍ਰੋਗਰਾਮ ਤੁਸੀਂ ਸਫਲ ਬਣਾਏ ਨੇ ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਯੋਗ ਹੋ ਕਿਉਂ ਮੈਂ ਕਹਿ ਰਿਹਾ ਕਿਉਂਕਿ ਸਰਕਾਰ ਗੱਲਬਾਤ ਦੇ ਦੌਰ ਚ ਆਇਆ ਜਿਸ ਦਾ ਤੁਸੀਂ ਸਰਕਾਰ ਨੂੰ ਕਿਹਾ ਹੈ ਆਪੋਜੀਸ਼ਨ ਦੇ ਵਿੱਚ ਲਿਜਾ ਕੇ ਗੱਲ ਹੋਸਟ ਪਲੇਟਫਾਰਮ ਤੋਂ ਕੀ ਹਿੰਦੀ ਗੱਲ ਕੀਤੀ ਹੈ ਤੇ ਉਹਦਾ ਅਸਰ ਤੁਹਾਡੇ ਇਕੱਠ ਦਾ ਅਸਰ ਇੱਥੇ ਵੀ ਨਜ਼ਰ ਆਇਆ ਹੈ ਕਿ ਸਰਕਾਰ ਪ੍ਰਸ਼ਾਸਨਿਕ ਅਧਿਕਾਰੀ ਬਾਰ ਬਾਰ ਗੱਲਬਾਤ ਚਰਚਾ ਕਰ ਰਹੇ ਨੇ ਇਸ ਚਰਚਾ ਦੇ ਵਿੱਚੋਂ ਤੁਹਾਡੇ ਅਸਲ ਮੁੱਦੇ ਦਾ ਹੱਲ ਹੋਣਾ ਆਪ ਸਭ ਨੂੰ ਅਪੀਲ ਹੈ ਕਿ ਇਹ ਚਰਚਾ ਤੁਹਾਡੀ ਮਜ਼ਬੂਤੀ ਜਿੰਨੀ ਵਧਦੀ ਜਾਏਗੀ ਓਨੀ ਇਹ ਗੱਲਬਾਤ ਹੋ ਤੇਜ਼ੀ ਦੇ ਨਾਲ ਕਰਨ ਲਈ ਸਰਕਾਰ ਮਜਬੂਰ ਹੋਏਗੀ ਬਹੁਤ ਬਹੁਤ ਧੰਨਵਾਦ ਸਭ ਦਾ ਵਾਇ ਜੀ ਕਾ ਖਾਲਸਾ ਵਾਇ ਜੀ ਕੀ ਫਤਹ